ਕੱਟੜ ਇਮਾਨਦਾਰ ਕਹਿਣ ਵਾਲੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਪੰਜਵੀਂ ਵਾਰ ਪੇਸ਼ ਨਹੀਂ ਹੋਏ। ਕਿ ਹੁਣ ਉਹਨਾਂ ਨੂੰ ਵੀ ਪਤਾ ਹੈ ਕਿ ਸਾਡੀ ਜੇਲ੍ਹ ਦੇ ਵਿੱਚ ਜਗ੍ਹਾ ਬਣਨ ਜਾ ਰਹੀ ਹੈ ਤੇ ਉਹ ਹੁਣ ਉਹਨਾਂ ਦੇ ਵੱਲੋਂ ਨਵੇਂ ਪਲਾਨ ਬਣਾਏ ਜਾ ਰਹੇ ਨੇ, ਤੇ ਜੇਕਰ ਹੁਣ ਦਿੱਲੀ ਦੇ ਮੁੱਖ ਮੰਤਰੀ ਦੇ ਕੇਜਰੀਵਾਲ ਜੇਕਰ ਜੇਲ੍ਹ ਜਾਂਦੇ ਨੇ ਤਾਂ ਉਹ ਹੁਣ ਆਪਣੀ ਪਤਨੀ ਨੂੰ ਕੁਰਸੀ ਤੇ ਬਿਠਾਉਣਗੇ। ਇਹ ਬਿਆਨ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਕੇਜਰੀਵਾਲ ਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਹੈ ਕਿ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਬੀਜੇਪੀ ਆਮ ਆਦਮੀ ਪਾਰਟੀ ਤੋਂ ਡਰ ਗਈ ਹੈ, ਤਾਂ ਅਸੀਂ ਕਹਿੰਦੇ ਹਾਂ ਕਿ ਹਾਂ, ਅਸੀਂ ਡਰ ਗਏ ਹਾਂ, ਪਰੰਤੂ ਤੁਸੀਂ ਬਹੁਤ ਕੱਟੜ ਇਮਾਨਦਾਰ ਹੋ, ਤਾਂ ਅੱਜ ਫਿਰ ਕਿਉਂ ਨਹੀਂ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਈਡੀ ਦੇ ਸਾਹਮਣੇ ਪੇਸ਼ ਹੋਏ? ਕਿ ਇਹ ਤੁਹਾਡੀ ਇਮਾਨਦਾਰੀ ਹੈ? ਅਜਿਹੇ ਜਿਹੜੇ ਤਿੱਖੇ ਸਵਾਲ ਉਹ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਚੱਕੇ ਜਾ ਰਹੇ ਨੇ ਤੇ ਪਲਟਵਾਰ ਇੱਕ ਵਾਰ ਫਿਰ ਤੋਂ ਮਨਜਿੰਦਰ ਸਿੰਘ ਸਿਰਸਾ ਦਾ ਕੇਜਰੀਵਾਲ ਤੇ ਦਿਖਾਈ ਦੇ ਰਿਹਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮਨਜਿੰਦਰ ਸਿੰਘ ਸਿਰਸਾ ਦਾ ਹੋਰ ਕੀ ਕਹਿਣਾ ਹੈ।
ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਸੁਣੀ ਸੀ ਗੱਲ, ਪਰ ਹੁਣ ਦੇਖਣ ਨੂੰ ਮਿਲ ਰਹੀ ਆ। ਅਰਵਿੰਦ ਕੇਜਰੀਵਾਲ ਜੀ ਜੋ ਕਿ ਕੱਟੜ ਬੇਈਮਾਨ, ਜਿਹੜੇ ਕਿ ਕੱਟੜ ਕਰਪਟ, ਕੱਟੜ ਲੁਟੇਰੇ ਮੰਨੇ ਜਾਂਦੇ ਨੇ, ਉਹ ਹੁਣ ਕਹਿ ਰਹੇ ਆ ਕਿ ਮੈਂ ਪ੍ਰੋਟੈਸਟ ਕਰਨਾ ਹੈ। ਪ੍ਰੋਟੈਸਟ ਕਾਹਦਾ ਕਰਨਾ ਹੈ? ਕਿ ਈਡੀ ਮੈਨੂੰ ਕਰਪਸ਼ਨ ਦੇ ਚਾਰਜਿਸ ਅੰਦਰ ਕਿਉਂ ਬੁਲਾ ਰਹੀ ਆ, ਇਸ ਕਰਕੇ ਮੈਂ ਬੀਜੇਪੀ ਦੇ ਖਿਲਾਫ ਜਾ ਕੇ ਵਿਰੋਧ ਕਰੂੰਗਾ। ਫਿਰ ਕਹਿੰਦਾ ਬੀਜੇਪੀ ਡਰੀ ਹੋਈ ਹੈ, ਬੀਜੇਪੀ ਡਰੀ ਹੋਈ ਹੈ। ਭਰਾ, ਅਸੀਂ ਤੇ ਬਿਲਕੁਲ ਡਰੇ ਹੋਏ ਆ। ਐਡੇ ਕਰਪਟ ਬੰਦੇ ਤੋਂ ਡਰਨਾ ਚਾਹੀਦਾ, ਐਡੇ ਬੇਈਮਾਨ ਬੰਦੇ ਤੋਂ ਡਰਨਾ ਚਾਹੀਦਾ, ਐਡੇ ਲੁਟੇਰੇ ਤੋਂ ਹਰੇਕ ਨੂੰ ਡਰਨਾ ਚਾਹੀਦਾ। ਮੈਂ ਤੇ ਸਭ ਦੇਸ਼ ਵਾਸੀਆਂ ਨੂੰ ਕਹਿੰਦਾ ਏ, ਇਹਨਾਂ ਲੁਟੇਰਿਆਂ ਤੋਂ, ਇਹਨਾਂ ਬੇਈਮਾਨਾਂ ਤੋਂ, ਇਹਨਾਂ ਕਰਪਟ ਲੋਕਾਂ ਤੋਂ ਡਰੋ, ਕਿਉਂਕਿ ਇਹਨਾਂ ਨੇ ਤਾਂ ਸਾਰੇ ਡਰ ਖੌਫ ਲਾਤੇ ਨੇ। ਅਰਵਿੰਦ ਕੇਜਰੀਵਾਲ ਜੀ ਕਿਉਂ ਭੱਜ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਹੇਮੰਤ ਸੋਰੇਨ ਵਰਗੂ ਪਹਿਲਾਂ ਉਹਨਾਂ ਨੂੰ ਵੀ ਬੜੀ ਭੱਜਣ ਦੀ ਕੋਸ਼ਿਸ਼ ਕੀਤੀ। ਹੇਮੰਤ ਸੋਰੇਨ ਜੀ ਨੇ ਆਖਰ 'ਚ ਖੁਦ ਰਿਜ਼ਾਈਨ ਕੀਤਾ, ਕਿਸੇ ਨੇ ਕਿਹਾ ਨਹੀਂ, ਕਿਉਂਕਿ ਪਤਾ ਸੀ ਸਬੂਤ ਇੰਨੇ ਪੁਖਤਾ ਹੈ, ਬਚ ਨਹੀਂ ਸਕਦਾ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਹੈ, ਉਹ ਇੱਕ ਕਮਿਸ਼ਨਰ ਰਹੇ ਨੇ ਇਨਕਮ ਟੈਕਸ ਦੇ, ਭਾਵੇਂ ਐਡੀਸ਼ਨਲ ਹੀ ਰਹੇ ਹੋਣ, ਪਰ ਉਹ ਇਹ ਜਾਣਦੇ ਨੇ ਕਿ ਮਨੀਸ਼ ਸਿਸੋਦੀਆ ਜੀ ਦੇ ਖਿਲਾਫ, ਸੰਜੇ ਸਿੰਘ ਜੀ ਦੇ ਖਿਲਾਫ ਜਿਹੜੇ ਕੋਰਟ 'ਚ ਪੁਖਤਾ ਸਬੂਤ ਦਿੱਤੇ ਗਏ, ਮਨੀ ਟ੍ਰੇਲ ਕਰੋੜਾਂ ਰੁਪਏ ਦੀ ਦਿੱਤੀ ਗਈ, ਉਹਦੇ ਚੱਲਦੇ ਮਨੀ ਉਹ ਬਚ ਨਹੀਂ ਸਕਦੇ, ਸਬੂਤਾਂ ਨੂੰ ਫੇਸ ਨਹੀਂ ਕਰ ਸਕਦੇ, ਇਹਨਾਂ ਸਬੂਤਾਂ ਦਾ ਜਵਾਬ ਨਹੀਂ ਦੇ ਸਕਦੇ, ਇਸ ਕਰਕੇ ਉਹ ਅਰੈਸਟ ਹੋਣਗੇ। ਮੈਨੂੰ ਅਰਵਿੰਦ ਕੇਜਰੀਵਾਲ ਜੀ ਦੇ ਇੱਕ ਨਜ਼ਦੀਕੀ ਸਾਥੀ, ਜਿਹੜੇ ਉਹਨਾਂ ਤੋਂ ਦੋ ਨੰਬਰ ਮੰਨੇ ਜਾਂਦੇ ਨੇ, ਉਹਨਾਂ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਜੀ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਕ ਮੀਟਿੰਗ ਬੁਲਾ ਰਹੇ ਐਮਐਲਏਆਂ ਦੀ, ਉਸ ਦੇ ਅੰਦਰ ਉਹ ਆਪਣੀ ਧਰਮ ਪਤਨੀ ਨੂੰ ਫਿਰ ਤੋਂ ਕੋਸ਼ਿਸ਼ ਕਰ ਰਹੇ ਨੇ ਮੁੱਖ ਮੰਤਰੀ ਬਣਵਾਉਣ ਦੀ, ਔਰ ਅਗਰ ਸਭ ਨੇ ਸਹਿਮਤੀ ਦੇ ਦਿੱਤੀ, ਉਹ ਇਸ ਗੱਲ ਦਾ ਰੋਣਾ ਧੋਣਾ ਕਰਨਗੇ ਕਿ ਦੇਖੋ ਮੇਰੇ ਤੇ ਵਿਪਤਾ ਆ ਗਈ ਆ, ਤੇ ਫਿਰ ਉਹ ਆਪਣੀ ਧਰਮ ਪਤਨੀ ਨੂੰ ਪਹਿਲਾਂ ਮੁੱਖ ਮੰਤਰੀ ਬਣਵਾਉਣਗੇ ਤੇ ਫਿਰ ਈਡੀ ਦੇ ਸਾਹਮਣੇ ਪੇਸ਼ ਹੋਣਗੇ। ਹਾਲਾਤ ਇਹ ਬਣ ਗਏ ਨੇ ਅੱਜ ਕੱਲ ਕਿ ਅਰਵਿੰਦ ਕੇਜਰੀਵਾਲ ਜੀ ਆਪਣੀ ਧਰਮ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਸਾਰੀ ਲੜਾਈ ਲੜਦੇ ਪਏ ਆ, ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਹਟਾ ਰਹੇ ਨੇ। ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਸੁਣੀ ਸੀ ਗੱਲ, ਪਰ ਹੁਣ ਦੇਖਣ ਨੂੰ ਮਿਲ ਰਹੀ ਆ। ਅਰਵਿੰਦ ਕੇਜਰੀਵਾਲ ਜੀ ਜੋ ਕਿ ਕੱਟੜ ਬੇਈਮਾਨ, ਜਿਹੜੇ ਕਿ ਕੱਟੜ ਕਰਪਟ, ਕੱਟੜ ਲੁਟੇਰੇ ਮੰਨੇ ਜਾਂਦੇ ਨੇ, ਉਹ ਹੁਣ ਕਹਿ ਰਹੇ ਆ ਕਿ ਮੈਂ ਪ੍ਰੋਟੈਸਟ ਕਰਨਾ ਹੈ। ਪ੍ਰੋਟੈਸਟ ਕਾਹਦਾ ਕਰਨਾ ਹੈ? ਕਿ ਈਡੀ ਮੈਨੂੰ ਕਰਪਸ਼ਨ ਦੇ ਚਾਰਜਸ ਅੰਦਰ ਕਿਉਂ ਬੁਲਾ ਰਹੀ ਆ, ਇਸ ਕਰਕੇ ਮੈਂ ਬੀਜੇਪੀ ਦੇ ਖਿਲਾਫ ਜਾ ਕੇ ਵਿਰੋਧ ਕਰੂੰਗਾ। ਫਿਰ ਕਹਿੰਦਾ ਬੀਜੇਪੀ ਡਰੀ ਹੋਈ ਹੈ, ਬੀਜੇਪੀ ਡਰੀ ਹੋਈ ਹੈ। ਭਰਾ, ਅਸੀਂ ਤੇ ਬਿਲਕੁਲ ਡਰੇ ਹੋਏ ਹਾਂ। ਐਡੇ ਕਰਪਟ ਬੰਦੇ ਤੋਂ ਡਰਨਾ ਚਾਹੀਦਾ, ਐਡੇ ਬੇਈਮਾਨ ਬੰਦੇ ਤੋਂ ਡਰਨਾ ਚਾਹੀਦਾ, ਐਡੇ ਲੁਟੇਰੇ ਤੋਂ ਹਰੇਕ ਨੂੰ ਡਰਨਾ ਚਾਹੀਦਾ। ਮੈਂ ਤੇ ਸਭ ਦੇਸ਼ ਵਾਸੀਆਂ ਨੂੰ ਕਹਿੰਦਾ ਏ, ਇਹਨਾਂ ਲੁਟੇਰਿਆਂ ਤੋਂ, ਇਹਨਾਂ ਬੇਈਮਾਨਾਂ ਤੋਂ, ਇਹਨਾਂ ਕਰਪਟ ਲੋਕਾਂ ਤੋਂ ਡਰੋ, ਕਿਉਂਕਿ ਇਹਨਾਂ ਨੇ ਤਾਂ ਸਾਰੇ ਡਰ ਖੌਫ ਲਾਤੇ ਨੇ। ਅਰਵਿੰਦ ਕੇਜਰੀਵਾਲ ਜੀ ਕਿਉਂ ਭੱਜ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਹੇਮੰਤ ਸੋਰੇਨ ਵਰਗੂ ਪਹਿਲਾਂ ਉਹਨਾਂ ਨੂੰ ਵੀ ਬੜੀ ਭੱਜਣ ਦੀ ਕੋਸ਼ਿਸ਼ ਕੀਤੀ। ਹੇਮੰਤ ਸੋਰੇਨ ਜੀ ਨੇ ਆਖਰ 'ਚ ਖੁਦ ਰਿਜ਼ਾਈਨ ਕੀਤਾ, ਕਿਸੇ ਨੇ ਕਿਹਾ ਨਹੀਂ, ਕਿਉਂਕਿ ਪਤਾ ਸੀ ਸਬੂਤ ਇੰਨੇ ਪੁਖਤਾ ਹੈ, ਬਚ ਨਹੀਂ ਸਕਦਾ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਹੈ, ਉਹ ਇੱਕ ਕਮਿਸ਼ਨਰ ਰਹੇ ਨੇ ਇਨਕਮ ਟੈਕਸ ਦੇ, ਭਾਵੇਂ ਐਡੀਸ਼ਨਲ ਹੀ ਰਹੇ ਹੋਣ, ਪਰ ਉਹ ਇਹ ਜਾਣਦੇ ਨੇ ਕਿ ਮਨੀਸ਼ ਸਿਸੋਦੀਆ ਜੀ ਦੇ ਖਿਲਾਫ, ਸੰਜੇ ਸਿੰਘ ਜੀ ਦੇ ਖਿਲਾਫ ਜਿਹੜੇ ਕੋਰਟ 'ਚ ਪੁਖਤਾ ਸਬੂਤ ਦਿੱਤੇ ਗਏ, ਮਨੀ ਟ੍ਰੇਲ ਕਰੋੜਾਂ ਰੁਪਏ ਦੀ ਦਿੱਤੀ ਗਈ, ਉਹਦੇ ਚੱਲਦੇ ਮਨੀ ਉਹ ਬਚ ਨਹੀਂ ਸਕਦੇ, ਸਬੂਤਾਂ ਨੂੰ ਫੇਸ ਨਹੀਂ ਕਰ ਸਕਦੇ, ਇਹਨਾਂ ਸਬੂਤਾਂ ਦਾ ਜਵਾਬ ਨਹੀਂ ਦੇ ਸਕਦੇ, ਇਸ ਕਰਕੇ ਉਹ ਅਰੈਸਟ ਹੋਣਗੇ। ਮੈਨੂੰ ਅਰਵਿੰਦ ਕੇਜਰੀਵਾਲ ਜੀ ਦੇ ਇੱਕ ਨਜ਼ਦੀਕੀ ਸਾਥੀ, ਜਿਹੜੇ ਉਹਨਾਂ ਤੋਂ ਦੋ ਨੰਬਰ ਮੰਨੇ ਜਾਂਦੇ ਨੇ, ਉਹਨਾਂ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਜੀ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਕ ਮੀਟਿੰਗ ਬੁਲਾ ਰਹੇ ਐਮਐਲਏਆਂ ਦੀ, ਉਸ ਦੇ ਅੰਦਰ ਉਹ ਆਪਣੀ ਧਰਮ ਪਤਨੀ ਨੂੰ ਫਿਰ ਤੋਂ ਕੋਸ਼ਿਸ਼ ਕਰ ਰਹੇ ਨੇ ਮੁੱਖ ਮੰਤਰੀ ਬਣਵਾਉਣ ਦੀ, ਔਰ ਅਗਰ ਸਭ ਨੇ ਸਹਿਮਤੀ ਦੇ ਦਿੱਤੀ, ਉਹ ਇਸ ਗੱਲ ਦਾ ਰੋਣਾ ਧੋਣਾ ਕਰਨਗੇ ਕਿ ਦੇਖੋ ਮੇਰੇ ਤੇ ਵਿਪਤਾ ਆ ਗਈ ਆ, ਤੇ ਫਿਰ ਉਹ ਆਪਣੀ ਧਰਮ ਪਤਨੀ ਨੂੰ ਪਹਿਲਾਂ ਮੁੱਖ ਮੰਤਰੀ ਬਣਵਾਉਣਗੇ ਤੇ ਫਿਰ ਈਡੀ ਦੇ ਸਾਹਮਣੇ ਪੇਸ਼ ਹੋਣਗੇ। ਹਾਲਾਤ ਇਹ ਬਣ ਗਏ ਨੇ ਅੱਜ ਕੱਲ ਕਿ ਅਰਵਿੰਦ ਕੇਜਰੀਵਾਲ ਜੀ ਆਪਣੀ ਧਰਮ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਸਾਰੀ ਲੜਾਈ ਲੜਦੇ ਪਏ ਆ, ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਹਟਾ ਰਹੇ ਨੇ।